ਕਿਸਾਨੀ ਘੋਲ ਦੇ ਵਿੱਚੋਂ, ਕਿਸਾਨੀ ਅੰਦੋਲਨ ਦੇ ਵਿੱਚੋਂ ਭੁੱਖ ਹੜਤਾਲ ਦੀ ਅਪੀਲ ਕੀਤੀ ਗਈ ਆ ਔਰ ਮੈਂ ਆਪਣੀ ਸਾਰੀ ਟੀਮ ਨੂੰ, ਬਾਹਰ ਬੈਠੇ ਜਿਹੜੇ ਸਾਡੇ ਐਨ ਆਰ ਆਈ ਭੈਣ ਭਰਾ ਵਾਂ, ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਇਸ ਕਾਲ ਦਾ ਹਿੱਸਾ ਬਣਨਾ, ਆਪਾਂ ਵੀ ਆਪਣੇ ਘਰਾਂ ਦੇ ਜਿਹੜੇ ਚੁੱਲ੍ਹੇ ਆ ਕੱਲ੍ਹ ਬੰਦ ਰੱਖਣੇ ਆ ਔਰ ਨਾਲ ਦੀ ਨਾਲ ਆਪਾਂ ਸਾਰਾ ਦਿਨ ਇਸ ਚੀਜ਼ ਬਾਰੇ ਵਿਚਾਰ ਕਰਨਾ, ਸੋਚਣਾ ਕਿ ਜਿਹੜੀ ਸਾਡੇ ਕਿਸਾਨਾਂ ਦੀ ਸਟਰਗਲ ਆ, ਮਜ਼ਦੂਰਾਂ ਦੀ ਸਟਰਗਲ ਆ, ਇਹਦਾ ਆਪਾਂ ਹਿੱਸਾ ਕਿੱਦਾਂ ਬਣ ਸਕਦੇ ਹਾਂ ਤੇ ਨਾਲ ਦੀ ਨਾਲ ਇਹ ਜਿਹੜੇ ਲੋਕ ਨੇ ਸਾਡੇ, ਇਹ ਕਿਉਂ ਸਟਰਗਲ ਕਰ ਰਹੇ ਆ, ਇਸ ਦੇ ਬਾਰੇ ਵੀ ਸੋਚਣ ਦੀ ਸਾਨੂੰ ਲੋੜ ਆ। ਨਾਲ ਜਿਹੜੇ ਸਾਡੇ ਸਿੱਖ ਭੈਣ ਭਰਾ ਆ, ਉਹਨਾਂ ਨੂੰ ਅਪੀਲ ਕੀਤੀ ਗਈ ਆ, ਤੁਸੀਂ ਗੁਰੂ ਘਰਾਂ 'ਚ ਜਾ ਕੇ ਕਿਸਾਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਹੈ। ਸਾਡੇ ਹਿੰਦੂ ਮੁਸਲਮਾਨ ਭੈਣ ਭਰਾਵਾਂ ਨੂੰ ਮਸਜਿਦ ਤੇ ਮੰਦਿਰਾਂ ਦੇ ਵਿੱਚ ਜਾਣ ਦੀ ਅਪੀਲ ਕੀਤੀ ਗਈ ਆ ਔਰ ਜਿਹੜੇ ਸਾਡੇ ਵੀਰ ਭੈਣ ਜਿਹੜੇ ਕਿਸੇ ਵੀ ਧਰਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਉਹਨਾਂ ਨੂੰ ਆਪਣੇ ਤਰੀਕਿਆਂ ਦੇ ਨਾਲ ਕਿਸਾਨੀ ਘੋਲ ਦੇ ਬਾਰੇ ਸੋਚਣ ਦੀ ਅਪੀਲ ਕੀਤੀ ਗਈ ਆ, ਉਹਨਾਂ ਦੀ ਚੜ੍ਹਦੀ ਕਲਾ ਦੀ ਅਪੀਲ ਕੀਤੀ ਗਈ ਆ। ਪਲੀਜ਼ ਮੈਂ ਫੇਰ ਕਹਿੰਦਾ, ਥੋੜ੍ਹੀ ਜਿਹੀ ਆਪਣੇ ਵਿੱਚ ਰੀਅਲਾਈਜੇਸ਼ਨ ਲੈ ਕੇ ਆਈਏ ਕਿ ਜਿਹੜੇ ਕਿਸਾਨ ਆ, ਮਜ਼ਦੂਰ ਆ, ਇਹ ਸਟਰਗਲ ਕਿਉਂ ਕਰ ਰਹੇ ਆ। ਕੋਈ ਇਹਨਾਂ ਦਾ ਸ਼ੌਂਕ ਨਹੀਂ ਆ ਸੜਕਾਂ ਨੂੰ ਬਲੌਕ ਕਰਨਾ, ਇਹਨਾਂ ਦੀ ਮਜਬੂਰੀ ਆ। ਹਾਂ, ਢੰਗ ਤਰੀਕਿਆਂ ਨਾਲ ਅਸੀਂ ਐਗਰੀ ਨਹੀਂ ਕਰ ਸਕਦੇ, ਪਰ ਜਿਹੜੀ ਸਟਰਗਲ ਆ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਆ ਰਿਹਾ, ਕਿੱਦਾਂ ਜਿਹੜੀਆਂ ਪੁਲਿਸ ਦੀਆਂ ਜਿਹੜੀਆਂ ਜਿਹੜਾ ਰਵੱਈਆ ਵਾ ਸਰਕਾਰਾਂ ਦਾ, ਉਹ ਸਹੀ ਨਹੀਂ ਆ। ਮੈਂ ਫੇਰ ਅਪੀਲ ਕਰਦਾ ਸਰਕਾਰਾਂ ਨੂੰ, ਸੋਚਿਆ ਜਾਵੇ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਔਰ ਜਗਜੀਤ ਸਿੰਘ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਜਿਹੜੀ ਸਿਹਤ ਆ, ਉਹਦੇ ਬਾਰੇ ਸਾਨੂੰ ਜ਼ਰੂਰ ਇਸ ਵੇਲੇ ਚਿੰਤਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।